ਕਿ ਧਨ ਦੂਜੇ ਦਾ ਵੀ ਮਿਲ ਜਾਂਦਾ ਕਮਾਇਆ ਪਿਓ ਨੇ ਸੀ ਮਿਲ ਗਿਆ ਪੁੱਤਰ ਬਾ ਕਮਾਇਆ ਦਾਦੇ ਨੇ ਸੀ ਮਿਲ ਗਿਆ ਪੋਤਰੇ ਨੂੰ ਪਰ ਧਰਮ ਕਿਸ ਢੰਗ ਨਾਲ ਨਹੀਂ ਮਿਲਦਾ ਅਸੀਂ ਇਤਿਹਾਸ ਪੜ ਕੇ ਵੇਖਦੇ ਹਾਂ ਕਿ ਗੁਰੂ ਰਾਮਦਾਸ ਜੀ ਦੀ ਬੜੀ ਕੋਸ਼ਿਸ਼ ਸੀ ਨਾਮ ਦਾ ਰਸ ਬ੍ਰਿਧੀ ਚੰਦ ਨੂੰ ਵੀ ਮਿਲੇ ਪਰ ਮੈਨੂੰ ਅੰਦਰੋਂ ਉਹ ਲੜਦਾ ਤੇ ਝਗੜਦਾ ਹੀ ਰਿਹਾ ਸਹਿਬਾਨਾ ਜਿਸ ਦਾ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਕਾਹੇ ਪੁੱਤ ਝਗਰਤ ਬਹੁ ਸੰਗ ਬਾਪ ਜਿਨ ਕੇ ਜਨੇ ਬੜੀਰੇ ਤੁਮ ਹੋ ਤਿੰਨ ਸੋ ਝਗਰਤ ਪਾ ਪ੍ਰਹਿਲਾਦ ਦੀ ਬੜੀ ਕੋਸ਼ਿਸ਼ ਸੀ ਕਿ ਜਿਹੜਾ ਰਸ ਮੇਰੇ ਪੋਲ ਐ ਉਹ ਮੇਰੇ ਪਿਓ ਕੋਲ ਵੀ ਲੋਵੇ ਪਰਨਲ ਇੱਥੇ ਪੁੱਤਰ ਪਿਤਾ ਨੂੰ ਨਹੀਂ ਦੇ ਸਕਦਾ ਔਰ ਪਿਤਾ ਉੱਤਰ ਨੂੰ ਨਹੀਂ ਦੇ ਸਕਦਾ ਭਿਰਾ ਪੈਰਾ ਨਮ ਨਹੀਂ ਦੇ ਸਕਦਾ ਗੁਰੂ ਅਰਜਨ ਦੇਵ ਜੀ ਦੀ ਬੜੀ ਕੋਸ਼ਿਸ਼ ਸੀ ਕਿ ਬਾਬਾ ਮਹਾਦੇਵ ਤੇ ਬਾਬਾ ਪ੍ਰਥੀ ਚੰਦ ਵੀ ਨਾਮ ਦੇ ਰਸੀਏ ਬਣਨ ਪਰ ਨਹੀਂ ਬਣ ਸਕੇ ਵਾਂਝੇ ਰਹਿ ਤੋ ਖੈਰ ਇੱਥੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਧਰਮ ਇੱਕ ਨਿੱਜੀ ਦੌਲਤ ਹੈ ਜੋ ਖੁਦ ਕਮਾਣੀ ਪੈਂਦੀ ਹੈ ਔਰ ਧਰਮ ਨੂੰ ਬਕਾਇਦਾ ਦੌਲਤ ਹੀ ਆਖਿਆ ਗਏ ਇਹ ਵੀ ਇੱਕ ਥਾਨੇ ਇਸ ধন ਕਾਲਨ ਸਿਵ ਸੰਕਾਬਤ ਖੋਜਤ ਫਿਰਤ ਉਦਾਸ ਬੜੇ ਬੜੇ ਰਿਸ਼ੀ ਬੁਨੀ ਇਸ ধন ਨੂੰ ਲੱਭਦੇ ਫਿਰਦੇ ਭਾਈ ਸਾਹਿਬ ਆਇ ਨੰਦ ਲਾਲ ਵੀ ਕਹਿੰਦੇ ਨੇ ਦੌਲਤ ਸਰਮਾਇਆ ਏ ਈਮਾਂ ਬੋਲ ਹਰ ਗਦਾ ਅਜ਼ਿਆਦ ਹੋ ਸੁਲਤਾਨ ਬਵਦ ਦੌਲਤ ਜਾਵੇ ਦਬਾਸ਼ਦ ਬੰਦਗੀ ਬੰਦਗੀ ਕੁਨ ਬੰਦਗੀ ਕੁਨ ਬੰਦਗੀ ਵਾਹਿਗੁਰੂ ਦਾ ਫਰਮਾਨ ਹੈ ਕਿ ਹਮੇਸ਼ਾ ਦੀ ਸਦੀਵੀ ਜਿਹੜੀ ਅਮਰ ਦੌਲਤ ਹੈ ਉਹ ਹੈ ਈਮਾਨ ਧਰਮ ਤੇ ਧਰਮ ਦਾ ਸਰਮਾਇਆ ਜਿਸ ਕੋਲ ਆ ਜਾਏ ਜਗਤ ਦੀਆਂ ਸਾਰੀਆਂ ਖੁਸ਼ੀਆਂ ਉਸ ਦੇ ਕੋਲ ਤੇ ਧਰਮ ਦਾ ਸਰਮਾਇਆ ਨਹੀਂ ਤੇ ਬਾਕੀ ਦੌਲਤ ਉਸ ਦੇ ਕੋਲ ਹੋਵੇ ਤਾਂ ਜਗਤ ਦੀਆਂ ਸਾਰੀਆਂ ਪਰੇਸ਼ਾਨੀਆਂ ਉਸ ਦੇ ਕੋਲ ਹੋਣ ਧਨ ਦੇ ਵਤਨ ਦੇ ਨਾਲ-ਨਾਲ ਧਰਮ ਦੀ ਵੱਦੇ ਤੇ ਸੰਤੁਲਨ ਕਾਇਮ ਰਹਿੰਦਾ ਵਰਨਾ ਨਹੀਂ ਰਹਿੰਦਾ ਤਵਾਜ਼ਨ ਡਾਵਾ ਡੋਲ ਹੋਏ। ਔਰ ਮਨੁੱਖ ਪਰੇਸ਼ਾਨੀਆਂ ਦੇ ਚੱਕਰ ਵਿੱਚ ਜਾ ਪੈਂਦਾ। ਤੂੰ ਇਤਨਾ ਤੇ ਸਾਨੂੰ ਪਤਾ ਹੈ ਬੇ ਧਨ ਕਿਨੂੰ ਕਹਿੰਦੇ ਨੇ ਤੇ ਪਤਾ ਹੈ। પ્રાચીਨ ਸਮੇਂ ਚ ਪਤਾ ਧਨ ਦਾ ਰੂਪ ਸੀ ਗਊ ਧਨ ਗਜ ਧਨ। ਜਿੱਦੇ ਕੁਲ ਹਾਥੀ ਹੋਵਨ ਘੋੜੇ ਹੋਵਨ ਗਊਆਂ ਹੋਣ ਉਹਨੂੰ ਧਨਵਾਨ ਕਹਿੰਦੇ ਸਨ ਇਹੀ ਧਨ ਸੀ ਇਸ ਤੋਂ ਇਲਾਵਾ ਧਨ ਦਾ ਚਿੰਨ੍ਹ ਕੁਝ ਹੋਰ ਨਹੀਂ ਸੀ ਜੰਗਲਾ 'ਚ ਵਨਪੁਰੇਂਦਾ ਸੀ ਤੇ ਜਿੰਨੇ ਜਾਨਵਰ ਬੰਦੇ ਕੁਲ ਜ਼ਿਆਦਾ ਹੋਵਨ ਉਤਨਾ ਹੀ ਉਹ ਜ਼ਿਆਦਾ ਧਨਵਾਨ ਔਰ ਬਕਾਇਦਾ ਇਸਨੂੰ ਧਨ ਆਖਿਆ ਗਏ ਗਊ ਧਨ ਗਜ ਧਨ ਬਕਾਇਦਾ ਇਸ ਦਾ ਧਨ ਨਾਲ ਸਮਾਰ ਸਜੇ ਸਜੇ ਮਨੁੱਖ ਸੱਭੇ ਹੋਇਆ ਵਿਕਸਿਤ ਹੁੰਦਾ ਗਿਆ ਟਰੱਕੀ ਕਰਦਾ ਗਿਆ ਤਾਂ ਧਨ ਦੀ ਰੂਪਰੇਖਾ ਕੁਝ ਹੋਰ ਬਣੀ ਜਿਹਦੇ ਕੋਲ ਤਾਂਬਾ ਜ਼ਿਆਦਾ ਸੀ ਲੋਹਾ ਜ਼ਿਆਦਾ ਸੀ ਉਹ ਧਨવાન ਸੀ ਐਸਾ ਵੀ ਇੱਕ ਵਕਤ ਆਇਆ ਸਮੁੰਦਰ ਦੇ ਵਿੱਚੋਂ ਨਿਕਲੇ ਹੋਏ ਸੰਖ ਤੇ ਕੌਡੀਆਂ ਜਿਹਦੇ ਕੋਲ ਜ਼ਿਆਦਾ ਹੋਣ ਉਹ ਧਨવાન ਸੀ ਇਹ ਧਨ ਸੀ ਉਸ ਜ਼ਮਾਨੇ ਵਿੱਚ ਇਹ ਧਨ ਸੀ ਜਿਹਦੇ ਕੋਲ ਕੌਡੀਆਂ ਬਹੁਤ ਜਿਹਦੇ ਕੋਲ ਸੰਕ ਤੇ ਸਿੱਕੀਆਂ ਬਹੁਤ ਇਹ ਧਨਵਾ ਬਈ ਬਹੁਤ ਵੱਡਾ ਧਨ ਸੀ ਕਿ ਸਿੱਕਾ ਚੱਲਦਾ ਸੀ ਔਰ ਇੱਕ ਵਕਤ ਐਸਾ ਸੀ ਵਸਤੂਆਂ ਦੇ ਬਦਲੇ ਵਸਤੂਆਂ ਦਿੱਤੀਆਂ ਜਾਂਦੀਆਂ ਸਨ ਹਾਥੀ ਦੇ ਦਿੱਤੇ ਘੋੜੇ ਲੈ ਲੈ ਗਵਾਂ ਦੇ ਦਿੱਤੀਆਂ ਮੱਝਾਂ ਲੈ ਲਈਆਂ ਇਸ ਤਰ੍ਹਾਂ ਤਵਦੀਦੀ ਇਹ ਬੱਕਰੀਆਂ ਦੇ ਦਿੱਤੀਆਂ ਤੇ ਕਪੜਾ ਲੈ ਲਿਆ ਤੰਨ ਦਾ ਤੰਨ ਦਾ ਕਪੜਾ ਦੇ ਦਿੱਤਾ ਤੇ ਕੁਝ ਧਾਤੂਆਂ ਲੈ ਲੀਆਂ ਇਸ ਤਰ੍ਹਾਂ ਬਸ ਵਸਤੂ ਧਨ ਸੀ ਪਦਾਰਥ ਧਨ ਸੀ ਸਹਜੇ ਸਹਜੇ ਮਨੁੱਖ ਦੇ ਹੱਥ ਸੋਨਾ ਲਗਿਆ ਪਹਾੜਾਂ ਦੇ ਚੰਮ ਦਰਿਆਵਾਂ ਦੀ ਰੇਤ ਦੇ ਚੰਮ ਤਾਂ ਫਿਰ ਕੰਚਨ ਧਨ ਬਣ ਗਏ ਸੋਨਾ ਧਨ ਮੜ ਔਰ ਕਰੀਬਨ ਕਰੀਬਨ ਸਮੁੱਚੇ ਜਗਤ ਨੇ ਇਸ ਨੂੰ ਧਨ ਦੇ ਰੂਪ ਵਿੱਚ ਕਬੂਲ ਕਰ ਲਿਆ ਐਸਾ ਨਹੀਂ ਕਿ ਸੋਨਾ ਕੋਈ ਆਪਣੀ ਥਾਂ ਤੇ ਬਹੁਤ ਵੱਡਾ ਮਹਾਨ ਹੈ ਪਰ ਮਨੁੱਖ ਨੇ ਸੋਚਿਆ ਮਨ ਧਨ ਦਾ ਨਵੇਂ ਤੋਂ ਨਵਾਂ ਰੂਪ ਲਭਦੇ ਜਾਈਏ ਬਿਹਤਰ ਹੈ ਇੱਥੇ ਰੁਕ ਜਾਈਏ ਇਹਨੂੰ ਧਨ ਮੰਨ ਲਈ ਤੋ ਕੰਚਨ ਨੂੰ ਬਕੈਦਾ ਧਨ ਮੰਨ ਲਿਆ ਔਰ ਪਿੱਟਰ ਐਸਾ ਵੀ ਵਕਤ ਆਇਆ ਮਨੁੱਖ ਬਹੁਤ ਤਰੱਕੀ ਕਰ ਗਿਆ ਬੀਏ ਵਜਨੀ ਸੋਨੇ ਦੀਆਂ ਮੋਰਾ ਕਿੱਥੇ ਚੁਕੀ ਫਿਰਾਂਗੇ ਤੋਕਰੰਸੀ ਲੋਪ ਇਹ ਧਨ ਬਣ ਗਏ ਗਰਸ ਕੇ ਧਨ ਦੀ ਰੂਪਰੇਖਾ ਬਦਲਦੀ ਰਹੀ ਕਦੀ ਕਿਸੇ ਚੀਜ਼ ਨੂੰ ਧਨ ਆਖਿਆ ਗਿਆ ਕਦੀ ਕਿਸੇ ਚੀਜ਼ ਨੂੰ ਧਨ ਆਖਿਆ ਗਿਆ ਅਰ ਕਹਿ ਨਹੀਂ ਸਕਦੇ ਕਿ ਅੱਜ ਜਿਸ ਨੂੰ ਧਨ ਆਖਿਆ ਜਾ ਰਿਹਾ ਹੈ ਕੱਲ ਵੀ ਇਹ ਧਨ ਹੋਵੇਗਾ ਕਿ ਨਹੀਂ ਹੋ ਸਕਦਾ ਕੱਲ ਕੁਝ ਦੂਸਰੇ ਕਾ ਇਸਤੀ ਹੋਰ ਬਣ ਜਾਏ। ਪਰ ਇਹ ਇਤਨੀ ਗੱਲ ਤੇ ਸਪਸ਼ਟ ਹੈ ਕਿ ਧਨ ਇੱਕ ਬਾਰ ਦੀ ਚੀਜ਼ ਹੈ ਜੋ ਬਾੜ ਦੀਆਂ ਲੋੜਾਂ ਨੂੰ ਪੂਰਾ ਕਰਦੀ। ਜੀਵਨ ਵਿੱਚ ਜੋ ਕੁਝ ਵੀ ਬਾੜ ਹੈ ਉਹ ਧਨ ਨਾਲ ਮਿਲਦਾ ਹੈ। ਜੀਵਨ ਵਿੱਚ ਜੋ ਕੁਝ ਵੀ ਅੰਦਰ ਹੈ ਉਹ ਧਰਮ ਨਾਲ ਮਿਲਦਾ ਧਨ ਨਾਲ ਨਹੀਂ ਮਿਲਦਾ ਕੰਚਨ ਸੇਵੋ ਪਾਏ ਨਹੀਂ ਤੋਲ ਮਨ ਦੇ ਰਾਮ ਲਿਆ ਹੈ ਮਉ ਰਾਮ ਹੁਣ ਅੰਦਰ ਹੈ ਇਹ ਧਨ ਨਾਲ ਨਹੀਂ ਮਿਲਦਾ ਇਹ ਧਰਮ ਨਾਲ ਮਿਲਦਾ ਧਰਮ ਅੰਦਰ ਦੀਆਂ ਲੋੜਾਂ ਨੂੰ ਪੂਰਾ ਕਰਦਾ ਹੈ ਅੰਦਰ ਦੀ ਲੋੜ ਕੀ ਹੈ ਕਿ ਪ੍ਰਸੰਤਾ ਬਣੀ ਰਹੇ ਬੇਜ਼ਾਰੀ ਨਾ ਹੋਵੇ ਸੋਗ ਨਾ ਹੋਵੇ ਉਪਰਾਮਤਾ ਨਾ ਹੋਵੇ ਮਨ ਦੁਖੀ ਨਾ ਹੋਵੇ ਮਨ ਕਲੇਸ਼ ਦੇ ਚ ਨਾ ਹੋਵੇ ਮਨ ਦੇ ਚ ਕਪਨਾ ਪੈਦਾ ਹੋਵੇ ਮਨ ਦੇ ਚ ਤ੍ਰਿਸ਼ਨਾ ਦੀ ਅਗਨ ਨਾ ਪੈਦਾ ਹੋਵੇ ਇਤਿਆਦਕ ਅੰਦਰ ਦੀਆਂ ਇਹ ਲੋੜਾਂ ਨੇ ਧਨ ਨਾਲ ਨਹੀਂ ਪੂਰੀਆਂ ਹੁੰਦੀਆਂ ਔਰ ਧਨ ਨਾਲ ਪੂਰੀ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਅੰਜਾਮ ਕੀ ਨਿਕਲੇਗਾ ਲੋੜਾਂ ਨਹੀਂ ਪੂਰੀਆਂ ਹੁੰਦੀਆਂ ਤੋਕਿਤ ਹੈ ਬਾਹਰ ਦੀ ਲੋੜ ਇੱਕ ਹੈ ਅੰਦਰ ਦੀ ਲੋੜ ਕੀਰਤ ਕਰਕੇ ਬੰਦਾ ਧਨ ਕਮਾਉਂਦਾ ਹੈ ਕੀਰਤੀ ਕਰਕੇ ਬੰਦਾ ਧਰਮ ਕਮਾਦਾ ਇਸ ਵਾਸਤੇ ਮੈਂ ਅਰਜ਼ ਕਰਦਿਆਂ ਧਨ ਧਰਮ ਨਹੀਂ ਹੈ ਤੇ ਧਰਮ ਧਨ ਵੀ ਹੈ ਪਰ ਜੀ ਉਹ ਜੇ ਕਹਿ ਲੋ ਤਾਂ ਚੋਂ ਕੇ ਦੋਵੇਂ ਅੰਦਰ ਤੇ ਬਾਹਰ ਦੀਆਂ ਲੋੜਾਂ ਨੂੰ ਪੂਰਾ ਕਰਦੇ ਨੇ ਇਸ ਵਾਸਤੇ ਆਮ ਬਾਸ਼ਾ 'ਚ ਦੋਹਾਂ ਨੂੰ ਧਨ ਵੀ ਕਹਿ ਦਿੱਤਾ ਜਾਂਦਾ ਹੈ ਧਰਮ ਧਨ ਜਾਂ ਕੰਚਨ ਧਨ ਮਾਰਦਾ ਧਨ ਤੇ ਅੰਦਰ ਦਾ ਹਨ ਬਾੜ ਦੀ ਦੌਲਤ ਤੇ ਅੰਦਰ ਦੀ ਤੌਰ ਬਾੜ ਦੀ ਦੌਲਤ ਅਸੀਂ ਕਿਵੇਂ ਕਮਾਈਏ ਇਹ ਸਿੱਖਿਆ ਇਨਾ ਮੰਦਰਾ ਚ ਨਹੀਂ ਦਿੱਤੀ ਜਾਂਦੀ ਤੇ ਇੱਥੇ ਇਸ ਦੀ ਲੋੜ ਵੀ ਨਹੀਂ ਮਨੁੱਖ ਨੂੰ ਬਾਹਰ ਵੀ ਸਿੱਖਣਾ ਪੈ। ਪਰ ਅੰਦਰ ਦੀ ਦੌਲਤ ਕਿਵੇਂ ਕਮਾਈ ਦੀ ਹੈ ਇਹ ਇੱਥੇ ਸਿੱਖਣਾ ਪੈਦਾ ਦੌਲਤੇ ਜਾਵੇ ਦਬਾਸ਼ਦ ਬੰਦਗੀ ਬੰਦਗੀ ਕੌਣ ਬੰਦੇ ਵੀ ਕੌਣ ਬੰਦਰੀ ਹੁਣ ਇਤਨੀ ਗੱਲ ਸਪਸ਼ਟ ਹੈ ਕਿ ਮਨੁੱਖ ਦੀਆਂ ਬਾਹਰ ਦੀਆਂ ਲੋੜਾਂ ਦੀ ਪੂਰਤੀ ਧਨ ਤੇ ਖੜੀ ਹੈ ਅੰਦਰ ਦੀ ਲੋੜਾਂ ਦੀ ਪੂਰਤੀ ਧਰਮ ਤੇ ਖੜੀ ਹੈ ਮਨੁੱਖ ਨੇ ਬਾਹਰ ਦੀਆਂ ਲੋੜਾਂ ਨੂੰ ਸਮਝਿਆ ਅੰਦਰ ਦੀਆਂ ਲੋੜਾਂ ਨੂੰ ਸਮਝਿਆ ਉਹ ਚੋਂ ਕੇ ਸਮਝਿਆ ਬਾਹਰ ਦੀ ਲੋੜਾਂ ਨਾਲ ਇਸ ਵਾਸਤੇ ਧਨ ਕਮਾਉਣ ਵਾਸਤੇ ਬੰਦੇ ਕੋਲ ਸਮਾਂ ਹੈ ਧਰਮ ਕਮਾਉਣ ਵਾਸਤੇ ਬੰਦੇ ਕੋਲ ਸਮਾਂ ਨਹੀਂ ਹੈ ਧਨ ਕਮਾਉਣ ਵਾਸਤੇ ਬੰਦਾ ਮਿਹਨਤ ਕਰ ਸਕਦਾ ਹੈ ਧਰਮ ਕਮਾਉਣ ਵਾਸਤੇ ਬੰਦਾ ਮਿਹਨਤ ਨਹੀਂ ਕਰ ਸਕਦਾ ਧਨ ਕਮਾਉਣ ਵਾਸਤੇ ਬੰਦਾ ਸਮੇਂ ਦਾ ਤਿਆਗ ਕਰ ਸਕਦਾ ਹੈ ਧਰਮ ਕਮਾਉਣ ਵਾਸਤੇ ਬੰਦਾ ਵਕਤ ਦੇਣ ਨੂੰ ਤਿਆਰ ਨਹੀਂ ਇਹਹੀ ਕਾਰਨ ਹੈ ਕਿ ਸਮੁੱਚੀ ਦੁਨੀਆ ਵਿੱਚ ਸਹਜੇ ਸਹਜੇ ਧਨ ਵਧਦਾ ਜਾ ਰਿਹਾ ਹੈ ਧਰਮ ਘਟਦਾ ਜਾ ਰਿਹਾ ਹੈ ਅੱਜ ਤੋਂ 34 ਸਾਲ ਪਹਿਲੇ ਜ਼ਮੀਨ ਦੇ ਉੱਤੇ ਜਿੰਨੇ ਮਹਾਪੁਰਸ਼ ਸਨ ਭਜਨੀਕ ਸਨ ਅਭਿਆਸੀ ਸਨ ਹੁਣ ਫੋਟੇ ਔਰ ਸ਼ਾਇਦ ਹੁਣ ਜਿੰਨੇ ਥੋੜੇ ਬਹੁਤ ਹੈ ਅਗਾ ਇੰਜ ਦਿਸਦਾ ਹੈ ਘਟਣਗੇ ਵਤਨ ਦੇ ਲਈ ਕਾਰਨ ਕਿ ਮਨੁੱਖ ਧਰਮ ਕਮਾਣ ਵਾਸਤੇ ਸਮਾਂ ਖਰਚੀ ਨਹੀਂ ਕਰਨਾ ਚਾਹੀਦਾ ਮੁਫਤ ਤੇ ਚ ਲੈਣਾ ਚਾਹੀਦਾ ਪਰ ਮੈਂ ਹੋਰ ਵੀ ਅਰਜ਼ ਕਰਦੇ ਆਂ ਧਨ ਦੂਜੇ ਦਾ ਕਮਾਇਆ ਹੋਇਆ ਵੀ ਮਿਲ ਸਕਦਾ ਹੈ ਧਰਮ ਆਪ ਕਮਾਉਣਾ ਪੈਗਾ ਦੂਜੇ ਦਾ ਕਮਾਇਆ ਹੋਇਆ ਨਹੀਂ ਮਿਲੇਗਾ ਇੱਥੇ ਬੜੀ ਕੋਸ਼ਿਸ਼ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਵੀ ਲਕਮੀ ਦਾਸ ਤੇ ਸ੍ਰੀ ਚੰਦ ਮੇਰੇ ਹੀ ਨਕਸ਼ੇ ਕਦਮ ਤੇ ਚਲਣ ਨਹੀਂ ਚਲੇ ਲੈਣੇ ਨੂੰ ਗੱਦੀ ਸੌਂਪਣੀ ਪਈ ਇੱਥੇ ਗੁਰੂ ਅੰਗਦ ਦੇਵ ਜੀ ਦੀ ਬੜੀ ਕੋਸ਼ਿਸ਼ ਸੀ ਦਾਤੂ ਜੀ ਤੇ ਦਾਸੂ ਜੀ ਮੇਰੇ ਨਕਸ਼ੇ ਕਦਮ ਤੇ ਚਲਣ ਨਹੀਂ ਚਲੇ ਬਾਈ ਸਾਹਿਬ ਬਾਈ ਬੁਰਦਾਸ ਜੀ ਨੇ ਇੱਕ ਬੜੀ ਸੁੰਦਰ ਪੌੜੀ ਵੀ ਲਿਖੀ ਹੈ ਬਾਈ ਜੀ ਉਹ ਕਹਿੰਦੇ ਨਾ ਬਾਲ ਜਤੀ ਹੈ ਸ੍ਰੀ ਚੰਦ ਬਾਪਾਣਾ ਦੇਹਰਾ ਬਣਵਾਇਆ ਉਹਦਾ ਸਿੰਧ ਸੰਪਰਦਾ ਦੇ ਬਾਣੀ ਸ੍ਰੀ ਚੰਦ ਮਾਨ ਰਿਥੇ ਖੜਾ ਸੀ ਕਿ ਮੈਂ ਬਾਲ ਜਤੀ ਹਾਂ ਤੇ ਭਾਈ ਜੀ ਕਹਿੰਦੇ ਨੇ ਇਹ ਮਾਨ ਤੇ ਤਾਂ ਆਵੇ ਜੇ ਪਿਤਾ ਜਤੀ ਹੋਵੇ ਪਿਤਾ ਤੇ ਗ੍ਰਸਤੀ ਹੈ ਤੂੰ ਗ੍ਰਸਤੀ ਪਿਤਾ ਦਾ ਪੁੱਤਰ ਹੈ ਤੇ ਜਤੀ ਹੋਣ ਦਾ ਮਾਣ ਕੀ ਅਸਮਾਨੋਂ ਥੋੜੀ ਡਿੰਗਿਆ ਹੁਣ ਇਸ਼ਾਰੇ ਕੀਤਾ ਚੋਕੇ ਗੁਰੂ ਦੀ ਸੰਤਾਨ ਨੇ ਤੋ ਕੋੜਾ ਬਚਨ ਭਾਈ ਜੀ ਨਹੀਂ ਬੋਲਦੇ ਲੇਕਿਨ ਗੱਲ ਵੀ ਕਹਿ ਗਏ ਨੇ ਬਾਲ ਜਤੀ ਹੈ ਸ੍ਰੀ ਚੰਦ ਬਾ ਬਾਣਾ ਦੇ ਹੋਰਾ ਬਣਵਾਇਆ ਲਖਮੀ ਦਾਸੋਂ ਧਰਮ ਚੰਦ ਪੋਤਾ ਹੋਇਕੇ ਆਪ ਗਣ ਆਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪੋਤਰਾ ਧਰਮਚੰਦ ਉਹ ਕਹਿਣ ਲੱਗੋਂ ਮੇਰੀ ਪੂਜਾ ਇਸ ਵਾਸਤੇ ਕਰੋ ਕਿਉਂਕਿ ਮੈਂ ਗੁਰੂ ਨਾਨਕ ਦਾ ਪੋਤਰਾ ਉਹ ਨੂੰ ਪੁੱਛੋ ਜੇ ਪੁੱਤਰ ਪੋਤਰਿਆਂ ਨੂੰ ਗੱਦੀ ਦੇਣੀ ਆਉਂਦੀ ਤਾਂ ਲੈਣੇ ਨੂੰ ਕਿਉਂ ਸਥਾਪਨ ਕੀਤਾ ਸਿੰਘਾਸਣ ਤੇ ਲੈਣੇ ਨੂੰ ਬਿਠਾਇਆ ਨਿਰਾ ਬਿਠਾਇਆ ਹੀ ਨਹੀਂ ਲੈਣੇ ਦੀ ਫਿਰਾਰ ਨੂੰ ਦੁਨੀਆਈ ਆਖਿਓਨ ਕਿਉਂ ਲੈਣੇ ਦੀ ਪ੍ਰਕਰਮਾ ਪੈ ਕਰਦਨ ਦੁਨੀਆ ਦੇਖ ਕੇ ਦੰਦ ਲੈਣੇ ਨੂੰ ਮੱਥਾ ਪੈਟੇ ਇੱਕ ਦਿਨ ਗੁਰੂ ਨਾਨਕ ਨੇ ਦੁਨੀਆ ਦੇਖ ਕੇ ਦੰਦ ਕੁਝ ਫੋਬੀਆਂ ਸਨ ਲੈਣੇ ਦੇ ਵਿੱਚ ਬਹੁਤ ਵੱਡੀ ਸਹਿਮ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਯੋਗ ਸਮਝਿਆ ਔਰ ਲੈਣੇ ਦੀ ਆਪਣੀ ਕਮਾਈ ਸੇ ਮਿਲਦੀ ਏ ਚੀਜ਼ ਕਮਾਣ ਲਖਮੀ ਦਾਸੋਂ ਧਰਮ ਚੰਦ ਪੋਤਾ ਹੋਇ ਕੇ ਆਪ ਬਣਾਇਆ ਮਨਜੀ ਦਾਸ ਬਹਾਲਿਆ ਦਾਤਾ ਸਿੱਧਾ ਸਣ ਸਿੱਖ ਆਇਆ ਮੋਹਨ ਕਮਲਾ ਹੋਇਆ ਚੌਬਾਰਾ ਮੋਰੀ ਮਨਵਾਇਆ ਹੁਣ ਇੱਥੇ ਭਾਈ ਜੀ ਨੇ ਸ਼ਬਦ ਵਰਤੇ ਹੈ ਬਈ ਮੋਰੀ ਤੇ ਨਿਰਿਪ ਸ਼ਕਸੀ ਪੂਜਾ ਦੇ ਚੱਕਰ ਦੇ ਵਿੱਚ ਪੈ ਗਿਆ ਮਨੁਕਤੇਂਦਰ ਇੱਕ ਬੜੀ ਭੁੱਖ ਹੈ ਮੇਰੀ ਪੂਜਾ ਹੋਵੇ ਤੇ ਬਹੁਤ ਵੱਡੀ ਭੁੱਖ ਹੈ ਤਾਂ ਮੋਰੀ ਇਸ ਚੱਕਰ ਦੇ ਵਿੱਚ ਪੈ ਗਿਆ ਤੇ ਬਾਬੇ 모ਹਨ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਇਹ ਅਲਫਾਜ਼ ਉਹਨਾਂ ਦੇ ਪੜ੍ਹ ਕੇ ਮੈਂ ਸਰਵਨ ਕਰਾ ਰਿਹਾ ਹਾਂ 모ਹਨ ਕਮਲਾ ਹੋਇਆ ਕਿਉਂ ਕਹਿ ਦਿੱਤਾ ਜਿਹੜੀਆਂ ਪੋਥੀਆਂ ਨੇ ਨਾ ਬਾਣੀ ਦੇ ਰੂਪ ਵਿੱਚ ਪਹਿਲੇ ਪੋਥੀਆਂ ਸਨ ਗੁਰੂ ਨਾਨਕ ਦੇਵ ਜੀ ਦੀ ਲਿਖਤ ਗੁਰੂ ਅੰਗਦ ਦੇਵ ਜੀ ਦੀ ਗੁਰੂ ਅਮਰਦਾਸ ਜੀ ਦੀ ਤੇ ਗੁਰੂ ਰਾਮਦਾਸ ਜੀ ਦੀ ਇਹ ਬਾਬੇ 모ਹਨ ਬੋਲਸੀ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਲੈਣ ਵਾਸਤੇ ਇਹਨਾਂ ਪੌਥੀਆਂ ਨੂੰ ਤਾਂ ਕਿ ਇੱਕ ਢੀੜ ਤਿਆਰ ਕੀਤੀ ਜਾਏ। ਔਰ ਇੱਕ ਰੂਪ ਦਿੱਤਾ ਜਾਏ ਵੱਖ-ਵੱਖ ਪੌਥੀਆਂ ਦੇ ਸੀ ਜੋ ਸੈਵਕ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਰਚਨਾ ਸੀ ਤੇ ਬਾਕੀ ਬਾਦਸ਼ਾਹਾਂ ਦੀ। ਜਿਸ ਵਕਤ ਲੈਣ ਵਾਸਤੇ ਗਏ ਤੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ। ਬਾਬੇ ਮੋਹਨ ਦੇ ਇਹ ਸ਼ਬਦ ਸਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰੇ। ਪ੍ਰਥਮ ਹਮਾਰੀ ਵਸਤ ਲਈ ਪਿਤਪਾਸ ਤੇ ਕੁੱਲ ਭਨਨ ਕੀ ਹੋਤੀ ਜੋ ਗੁਰਤਾ ਜਾਸ ਤੇ ਮੇ ਪੈਨੇ ਤੇ ਤੁਸੀਂ ਸਾਡੇ ਕੋਲ ਗੁਰਗਾ ਦੀ ਖੋਲੇ ਸਾਡੇ ਪਿਤਾ ਕੋ ਜੋ ਸਾਨੋ ਮਿਲਨੀ ਚਾਹੀਦੀ ਸੀ ਤੁਹਾਨੂੰ ਮਿਲ ਪਰਥਮ ਹਮਾਰੀ ਵਸਤ ਲਈ ਪਿਤਪਾਸ ਤੇ ਕੁੱਲ ਭਨਨ ਕੀ ਹੋਤੀ ਜੋ ਗੁਰਤਾ ਜਾਸ ਤੇ ਲਾਜ ਨਾ ਧਾਰੋ ਆਪ ਅਬੈਚਲ ਆਇਓ ਸਬ ਗੁਰੂ ਅਨ ਕੇ ਸ਼ਬਦ ਲੈਣ ਇਤਦਾਇਓ ਤੇ ਹੁਣ ਤੁਨ ਨੂੰ ਲੱਜਾ ਨਹੀਂ ਆਈ ਸਾਡੇ ਕੋਲ ਜਿਹੜੇ ਸ਼ਬਦ ਸਨ ਉਹ ਵੀ ਲੈਣ ਵਾਸਤੇ ਆਦ ਪੋਥੀਆਂ ਵੀ ਲੈਣ ਵਾਸਤੇ ਆ ਗੁਰਗਰਦੀ ਤੇ ਤੁਸੀਂ ਨਹੀਂ ਨਿੰਦਾ ਉਸਤਤ ਬਿਆਜ ਬਚਨ ਮੋਹਨ ਕਹੇ ਇਹ ਉਸਤਤ ਵੀ ਕੀਤੀ ਤੇ ਨਿੰਦਾ ਵਿੱਚ ਲਿਪਟੀ ਹੋਈ ਨਿੰਦਾ ਵੀ ਕੀਤੀ ਤੇ ਉਸਤਤ ਦੇ ਚ ਲਿਪਟੀ ਇਸ ਤਰ੍ਹਾਂ ਦੇ ਬਚਨ ਵੀ ਆਉਂਦੇ ਨੇ ਇੱਕ ਬੰਦਾ ਕਰਦਾ ਤੇ ਉਸਤਤ ਪਿਆਂਦਾ ਪਰ ਉਸ ਉਸਤਤ ਦੇ ਚ ਵੀ ਨਿੰਦਾ ਉਦੀ ਫਿਰ ਇੱਕ ਬੰਦਾ ਕਰਦਾ ਤੇ ਕੁਝ ਨਿੰਦਾ ਹੀ ਪਿਆਂਦਾ ਪਰ ਉਸ ਨਿੰਦਾ ਦੇ ਚ ਵੀ ਉਸਤਤ ਨਹੀਂ ਔਰ ਮੈਂ ਇਤਨੀ ਅਰਜ਼ ਕਰਦਿਆਂ ਬੰਦੇ ਨੂੰ ਮਾਰਨਾ ਹੋਵੇ ਨਾ ਤਾਂ ਬੰਦੇ ਨੂੰ ਗੋਲੀ ਨਾਲ ਵੀ ਮਾਰਿਆ ਜਾ ਸਕਦਾ ਹੈ ਪੱਥਰ ਨਾਲ ਵੀ ਮਾਰਿਆ ਜਾ ਸਕਦਾ ਹੈ ਫੁੱਲ ਨਾਲ ਵੀ ਮਾਰਿਆ ਜਾ ਸਕਦਾ ਹੱਸ ਕੇ ਨਹੀਂ ਮਾਰਿਆ ਜਾ ਸਕਦਾ ਰੋ ਕੇ ਵੀ ਮਾਰਿਆ ਜਾ ਸਕਦਾ ਮਾਰਨਾ ਰੋਗੇ ਕਿਸੇ ਨੂੰ ਇੱਜ਼ਤ ਦੇ ਕੇ ਵੀ ਮਾਰਿਆ ਜਾ ਸਕਦਾ ਹੈ ਬੇਇੱਜ਼ਤ ਕਰਕੇ ਵੀ ਮਾਰਿਆ ਪਿਆਸ ਅੰਦਰ ਭਾਵਨਾ ਦੀ ਗੱਲ ਹੈ ਐਸਾ ਨਹੀਂ ਕਿ ਬੇਇੱਜ਼ਤੀ ਨਾਲ ਮਾਰੀਦਾ ਨਹੀਂ ਇੱਜ਼ਤ ਦੇ ਕੇ ਵੀ ਮਾਰੀਦਾ ਹੁੰਦਾ ਇੱਕ ਗਾਥਾ ਤੁਹਾਡੇ ਸਾਹਮਣੇ ਰੱਖਾਂ ਗੱਲ ਸਪਸ਼ਟ ਹੋ ਜਾਏਗੀ ਮਨਸੂਰ ਸੂਫੀ ਦੁਨੀਆ ਦੇ ਵਿੱਚ ਇਸਲਾਮ ਦੀ ਦੁਨੀਆ ਵਿੱਚ ਇੱਕ ਬੜਾ ਹੀ ਬ੍ਰਹਮ ਗਿਆਨੀ ਪੁਰਸ਼ ਹੋਇਆ ਰੰਗ ਰਟੜਾ ਅੱਠੇ ਪੈਰ ਕਿਸੇ ਮਸਤੀ ਰਿਸ ਰਹਿਣ ਵਾਲਾ ਤੇ ਇਹਦਾ ਜਿਗਰੀ ਦੋਸਤ ਸੀ ਸ਼ਿਬਲੀ ਸ਼ਿਬਲੀ ਨਾਮ ਤੇ ਬ੍ਰह्म ਗਿਆਨ ਦੀਆਂ ਚਾਬੀਆਂ ਜਿਹੜੀਆਂ ਮਨਸੂਰ ਨੂੰ ਹੁੰਦੀਆਂ ਸਨ ਉਹ ਦੱਸਦਾ ਹੁੰਦਾ ਸੀ ਸਾਰੇ ਰਾਜ਼ ਖੁਦਾਈ ਬੰਦਗੀ ਦੇ ਸਾਰੇ ਜਿਹੜੇ ਰਾਜ਼ ਨੇ ਮਨਸੂਰ ਸ਼ਿਬਲੀ ਨੂੰ ਦੱਸਦਾ ਸੀ ਲੇਕਿਨ ਅੱਜ ਹਕੂਮਤ ਮਨਸੂਰ ਨੂੰ ਸੂਲੀ ਤੇ ਚਾੜਨਾ ਚਾਹਦੀ ਜਾਤੇ ਵੀ ਬੰਦਾ ਕੋਈ ਸਚਾਈ ਦੀ ਸ਼िखरਤਾ ਨੂੰ ਛੋਂਦਾ ਹੈ ਤਾਂ ਸਚਾਈ ਦੀ ਸ਼िखरਤਾ ਹੀ ਸੂਲੀ ਦਾ ਤਸਤਾ ਬਣ ਜਾਂਦੀ ਹੈ। ਫਾਂਸੀ ਦਾ ਫੰਦਾ ਬਣ ਜਾਂਦੀ ਹੈ। ਔਰ ਮੈਂ ਹੈਰਾਨ ਹੋ ਜਾਣਾ। ਇਹ ਵਕਤ ਦਾ અવਤਾਰੀ ਪੁਰਸ਼ ਸ਼੍ਰੀ ਕ੍ਰਿਸ਼ਨ ਦਾ ਜਨਮ ਜੇਲ੍ਹ ਦੇ ਚ। ਵਕਤ ਦਾ અવਤਾਰੀ ਪੁਰਸ਼ ਰਾ ਦਰਦਰ ਦੀਆਂ ਠੋਕਰਾਂ ਪਿਆ ਖੰਦਾ ਜੰਗਲਾਂ ਦੇ ਚ। ਗੁਰਨਾਮਕ ਨੂੰ ਜਗਤ ਨੇ ਭੂਤਨਾ ਬੇਤਾਲਾ ਕਹਿ ਦਿੱਤਾ ਗੁਰੂ ਅਰਜਨ ਦੇਵ ਜੀ ਨੂੰ ਤਤੀ ਤਵੀ ਤੇ ਬਿਠਾ ਦਿੱਤਾ ਤਿਆਗ ਤੇ ਵੈਰਾਗ ਦੀ ਮੂਰਤੀ ਨੂੰ ਚਾਨਦੀ ਚੌਂਕ ਦੇ ਚ ਸ਼ਹੀਦ ਕਰ ਦਿੱਤਾ ਤੇ ਗੁਰੂ ਬਾਬਾ